ਨਾਮ ਹੋਰ ਕੀ ਮੇਰਾ ਨਾਮ ਵਿਪਨ ਕੁਮਾਰਾ ਜੀ ਮੇਰੇ ਬੇਟੇ ਦਾ ਨਾਮ ਕਨਾਲ ਜੈਨਾ ਜੀ ਉਹਨਾਂ ਨੂੰ ਸਪੈਸ਼ਲ ਟੈਲੀਫੋਨ ਕਰਕੇ ਇੱਥੇ ਬੁਲਾਇਆ ਗਿਆ ਰਾਤ ਨੂੰ 10:30 ਵਜੇ ਉਸ ਤੋਂ ਬਾਅਦ ਬੰਬ ਬਲਾਸਟ ਹੋ ਗਿਆ ਇੱਥੇ ਬੋਇਲਰ ਦਾ ਇਹਨਾਂ ਨੇ ਸਾਨੂੰ ਕੋਈ ਇਨਫੋਰਮੇਸ਼ਨ ਨਹੀਂ ਦਿੱਤੀ ਵੀ ਤੁਹਾਡੇ ਬੱਚੇ ਦਾ ਆ ਹਾਲ ਹੋਇਆ ਜਾਂ ਕੀ ਹੋਇਆ ਸਾਨੂੰ ਕਿਸੇ ਨੇ ਨਹੀਂ ਦੱਸਿਆ ਇੱਥੇ ਕਿਸੇ ਵਰਕਰ ਨੇ ਸਾਨੂੰ ਆਗੇ ਦੱਸਿਆ ਵੀ ਤੁਹਾਡੇ ਘਰ ਇਦਾਂ ਦਾ ਹਾਸਾ ਹੋ ਗਿਆ ਤੇ ਇਹ ਦੇ ਆਨੰਦ ਹਸਪੀਟਲ ਲੈ ਗਏ ਪਹਿਲਾਂ ਕਹਿੰਦੇ ਰਗਨਾਲ ਲੈ ਕੇ ਗਏ ਸੀ ਇਹ ਸਾਨੂੰ ਨਹੀਂ ਉਹਦੇ ਬਾਰੇ ਪਤਾ ਸੀਗਾ ਤੇ ਉਸ ਤੋਂ ਬਾਅਦ ਇਹਨਾਂ ਨੇ ਕੋਈ ਵੀ ਐਫ ਆਈ ਆਰ ਨਹੀਂ ਦਰਜ ਹਾਲੇ ਤੱਕ ਕਰਾਈ ਕੋਈ ਕੁਝ ਨਹੀਂ ਸਾਨੂੰ ਲਾਲੀਪਪ ਸਵੀਡ ਦਾ ਦੇਈ ਜਾਂਦੇ ਆ ਕਦੇ ਐ ਕਰਤਾ ਕਦੇ ਉਹ ਕਰਤਾ ਕੋਈ ਇਹਨਾਂ ਪੁਲਿਸ ਵੀ ਮਿਲੀ ਹੋਈ ਆ ਸਵੀਡ ਦੇ 9 ਵਜੇ ਇਹਨਾਂ ਨੇ ਸਾਨੂੰ ਬੁਲਾਇਆ ਅੱਜ ਦੇਖ ਲਓ ਹਾਲੇ ਤੱਕ ਕੋਈ ਫੈਸਲਾ ਨਹੀਂ ਕਰ ਰਹੇ 6 ਤੋਂ 8 ਮੀਟਿੰਗਾਂ ਕਰ ਚੁੱਕੇ ਆ ਸਿਟਿੰਗ ਹੁਣ ਹਾਂਜੀ ਹੁਣ ਤਰਨਾ ਸੀ ਲਿਆ ਆ ਵੈ ਵੀ ਸਾਨੂੰ ਇਨਸਾਫ ਦਿੱਤਾ ਜਾਵੇ ਅੱਗੋ ਕਹਿੰਦੇ ਜੀ ਇਹ ਮਹਿਕਮਾ ਜਿਹੜਾ ਵੈ ਆਪਣੇ ਉਹਨਾਂ ਦੇ ਮਾਨ ਦੇ ਮਾਨ ਦੇ ਹੱਥਾਂ ਵਿੱਚ ਹੈ ਅਗੋਂ ਪੌਲਸੋ ਮਹਿਕਮੇ ਨਾਲ ਗੱਲ ਕੀਤੀ ਕਹਿੰਦੇ ਤੁਸੀਂ ਚੀਕਾ ਮਾਰਦੇ ਹੋ ਸਾਡੇ ਨਾਲ ਤਿੰਨ ਬੰਦੇ ਆ ਕੇ ਗੱਲ ਕਰੋ ਸਾਰੀ ਜਨਤਾ ਨਾਲ ਹੈ ਇੱਥੇ ਸਾਰਾ ਮਿਲਕ ਪਲਾਨ ਉਹਨਾਂ ਦੇ ਨਾਲ ਆ ਵਰਕਰ ਜੀਐਮ ਨਾਲ ਗੱਲ ਹੋਈ ਤੁਹਾਡੀ ਹਾਂਜੀ ਜੀਐਮ ਨਾਲ ਹੋਈ ਉਹ ਕਹਿੰਦੇ ਜੀ ਅਸੀਂ ਤੁਹਾਡੇ ਨਾਲ ਜਿੱਦਾਂ ਕਹੂਗੇ ਉਦਾਂ ਕਰਾਂਗੇ ਲੇਕਿਨ ਉਹ ਆਪਣੀ ਚਸ ਤੋਂ ਮਸ ਚਸ ਤੋਂ ਮਸ ਨਹੀਂ ਹੁੰਦੇ ਉਹ ਕਹਿੰਦੇ ਜੀ ਜੋ ਸਾਡੇ ਮੁੰਡੇ ਦੇ ਹੱਕ ਸੀਗੇ ਉਹ ਹੀ ਦੇਣ ਨੂੰ ਤਿਆਰ ਹੈ ਹੋਰ ਕੁਝ ਨਹੀਂ ਦੇਣ ਨੂੰ ਤਿਆਰ ਉਹਦੇ ਪੈਸੇ ਉਹਦੇ ਪੈਸੇ ਨਾਮ ਮੇਰਾ ਰਿਤਿ ਜੈਨ ਮੇਰਾ ਪਤੀ ਆਪੇ ਬੁਇਲਟਨ ਗ੍ਰੇਡ 2 ਕੰਮ ਕਰਦਾ ਥਾ ਜਬ ਕਿ ਉਸकी प्रोपोस्ट सी ਕੈਟਾਗਰੀ ਸੀ ਉਸੇ ਇਨਚਾਰਜ का इंचार्ज एयर हीटर का इंचार्ज तो हैं कि मुआवजा मुआवजा मेरा पति और मेरे पति की यहाँ पे अंदर डेथ हुई है इन्होंने मारा इन्होंने फोन करके बुलाया और चिट्ठियों में लिख रहे हैं कि वो आप ट्रायल ले रहे उसका पागल रात को अगर ट्रायल लेगा त्योहार के दिन क्यों लेगा तुमने फोन कर करके और अब मुझे कहते, तुम्हें दे रहा। ये मेरे, और मेरे, बच्चों के हाँ, कोई मेरे बच्चों का भी हक हाँ है मुझे नहीं इनके पागलों की बातों में आना मुझे कुछ नहीं आना ये जो मर्जी कही जाए मैं इनकी बातों में नहीं मैंने दस साल में भी इंचार्ज यहाँ पे एज ए क्लर्क काम करती हूँ दस हो गए आउटसोर्स जो ये मुझे पागल बना रहे ना इनकी बातों तो में मैं नहीं होगी मैं भी इसी टाइपिंग से निकली हूँ इन्होंने ही मुझे ट्रेन करा और मुझे ही पागल बना रहे हैं मुझे नहीं बना सकते कल का मेरा पति वहा रूल रहा है प्यो के पुत्र ने आगे पूछ लिया मेरे बच्चों का हाल पूछा है कोई आगे बड़ा करे कोई अफसर एक फोन नहीं हमें किया कि एक्सीडेंट हुआ तब भी हमें घर पे फोन किया वो भी किसी थर्ड का का और का फोन आया कि तुम्हारे पति को डीएमसी ले जा रहे हैं जब हमारा है। हम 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 परिवार था इन्होंने अंदर मार के फोन करा है फोन भी किसी चौथे बंदे ने फोन इन्होंने ने नहीं किया ये पागल बना रहे मैं इनकी बातों में नहीं आऊंगी मैं पति मेरा पति पिछले सतारा अठारह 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 साल से काम कर रहा है और ग्यारहवा साल मुझे लगा हुआ ग्यारह साल मेरी नौकरी हो गई उससे पहले मेरी माँ भी सी प्लांट में मरी मगर ये मैं नहीं होने दूंगी मैं ये होने दू जब तक मेरे बच्चों का मेरा हक नहीं मिलेगा मैं नहीं है हमारा हक है।, मेरे बच्चों की और मेरा हक नहीं मिलेगा मैं नहीं जाऊंगी मेंबर मिशन पंजाब आज ਜਿਹੜਾ ਬਾਣਾ ਵਾਪਰਿਆ ਕੋ ਨਾਲ ਜਾਂਦਾ ਅਸੀਂ ਉਹਦੀ ਕਮੀ ਤਾਂ ਨਹੀਂ ਪੂਰੀ ਕਰ ਸਕਦੇ ਸਾਡੇ ਸਮਾਜ ਦਾ ਹੀਰਾ ਸੀ ਅੱਜ ਪਤਾ ਲੱਗਿਆ ਕਿ ਜਹਨ ਸਮਾਜ ਦੇ ਹੀਰੇ ਇੱਥੇ ਸਟਾਫ ਨੇ ਹਰ ਬੰਦੇ ਨੇ ਉਸ ਬੰਦੇ ਦੀ ਤਾਰੀਫ ਕੀਤੀ ਹੈ ਬੰਦਾ ਸਾਡੇ ਵਿੱਚ ਨਹੀਂ ਰਿਹਾ ਅਸੀਂ ਬੰਦਾ ਨਹੀਂ ਲਿਆ ਸਕਦੇ ਲੇਕਿਨ ਜੋ ਉਹਦੇ ਪਰਿਵਾਰਕ ਦੀਆਂ ਜਾਇਜ਼ ਮੰਗਾ ਸੀ ਸਾਡੇ ਇੱਥੇ ਵੇਰਕਾ ਵਾਲਿਆਂ ਨੇ ਉਹ ਮੰਗਾ ਵੀ ਮੰਨੀਆਂ ਔਰ ਅਸੀਂ ਇਹਨਾਂ ਦਾ ਧੰਨਵਾਦ ਵੀ ਕਰਦੇ ਹਾਂ ਔਰ ਉਹਦੇ ਨਾਲ-ਨਾਲ ਆਪਣੇ ਸਮਾਜ ਦਾ ਜਿਹੜਾ ਜੈਨ ਸਮਾਜ ਤੁਹਾਨੂੰ ਪਤਾ ਸ਼ਾਂਤੀ ਵੀ ਦੇ ਸਮਾਜ ਦਾ ਸਾਰਾ ਇਕੱਠਾ ਹੋ ਕੇ ਇੱਥੇ ਸਾਡੇ ਨਾਲ ਖੜਿਆ ਅਸੀਂ ਉਹਨਾਂ ਦਾ ਤਹਿ ਦਿਲ ਨਾਲ ਸ਼ੁਕਰੀਆ ਅਦਾ ਕਰਦੇ ਹਾਂ ਜੈ ਜਨਿੰਦਰ ਜੈ ਮਾਵੀ ਸਰ ਕੱਲ ਸਰ ਜਿਹੜਾ ਕੀਤਾ ਜਾਊਗਾ ਹਾਂਜੀ ਕੱਲ 3 ਜਾਂ 4 ਵਜੇ ਦਾ ਟਾਈਮ ਰੱਖਾਂਗੇ ਜੋ ਵੀ ਹੋਊਗਾ ਅਨਾਊਂਸਮੈਂਟ ਹੋ ਜਾਊਗਾ ਸੰਸਕਾਰ ਸੰਸਕਾਰ ਮੇਰਾ ਨਾਮ ਗੁਰਵਿੰਦਰ ਸਿੰਘ ਆ ਮੈਂ ਇਸ ਵੇਲੇ ਸਸਪੈਂਡ ਕੀਤਾ ਹੋਇਆ ਇਹਨਾਂ ਨੇ ਕਿਉਂਕਿ ਮੈਂ ਸੱਚ ਦੀ ਆਵਾਜ਼ ਉਠਾਉਣਾ ਇੱਥੇ ਇਸੇ ਪਲਾਂਟ ਬਾਰੇ ਜਿਹੜਾ ਪਾਊਡਰ ਪਲਾਂਟ ਆ ਇਹ 2020 ਦੇ ਵਿੱਚ ਇਹਦਾ ਠੇਕਾ ਹੋਇਆ ਸੀ ਫੂਡ ਬਾਇਓਟੈਕ ਕੰਪਨੀ ਆ ਫਰੀਦাবাদ ਦੀ 4 ਮਹੀਨੇ ਚ ਇਸ ਪਲਾਂਟ ਦਾ ਮੁਕੰਮਲ ਹੋਣਾ ਜ਼ਰੂਰੀ ਸੀ ਇਹਨਾਂ ਦੀਆਂ ਟੈਂਡਰ ਦੀਆਂ ਸ਼ਰਤਾਂ ਮੁਤਾਬਕ ਅੱਜ 5 ਸਾਲ ਹੋ ਗਏ ਪਲਾਂਟ ਪੂਰੀ ਤਰ੍ਹਾਂ ਚਾਲੂ ਨਹੀਂ ਹੋਇਆ ਕਦੇ ਕੋਈ ਯੂਨਿਟ ਚੱਲ ਪੈਂਦਾ ਕਦੇ ਕੋਈ ਯੂਨਿਟ ਚੱਲ ਪੈਂਦਾ ਸਬਸਟੈਂਡਰਡ ਮਾਲ ਯੂਜ਼ ਹੋਇਆ ਲੱਖਾਂ ਕਰੋੜਾਂ ਰੁਪਇਆ ਕਮਿਸ਼ਨ ਖਾ ਕੇ ਇਸ ਪਲਾਂਟ ਦਾ ਕਮਿਸ਼ਨ ਖਾਣ ਦੇ ਚੱਕਰ ਚ ਇਸ ਪਾਰਟੀ ਨੂੰ ਪੇਮੈਂਟ ਕਰਨ ਦੇ ਚੱਕਰ ਚ ਪਹਿਲਾਂ ਇੱਕ ਕੁੜੀ ਦੇ ਦਬਾਅ ਪਾਇਆ ਇੱਥੇ ਪਲਕ ਗੁਪਤਾ ਕੁੜੀ ਅਕਾਊਂਟੈਂਟ ਸੀ ਉਹਨੂੰ ਇੱਥੋਂ ਜ਼ਬਰਦਸਤੀ ਬਦਲ ਕੇ ਜਲੰਧਰ ਲਾਇਆ ਜਲੰਧਰ ਜਾ ਕੇ ਉਹਨੂੰ ਚਾਰ ਸ਼ੀਟ ਕੀਤਾ ਉਹ ਕੁੜੀ ਦੁਖੀ ਹੋ ਕੇ ਅਸਤੀਫਾ ਦੇ ਗਈ ਅਸਤੀਫਾ ਦੇਣ ਤੋਂ ਬਾਅਦ ਐਮ ਡੀ ਮਿਲਕ ਫੈਕਟ ਰਾਹੁਲ ਗੁਪਤਾ ਜਿਹੜਾ ਕਿ ਇੱਕ ਹੈਲਪਲੈਸ ਬੰਦਾ ਉਸ ਬੰਦੇ ਨੇ ਉਸ ਕੁੜੀ ਦੀਆਂ ਮਿੰਤਾਂ ਕਰਕੇ ਉਹਨੂੰ 6 ਮਹੀਨੇ ਦੀ ਛੁੱਟੀ ਦੇ ਘਰ ਬਿਠਾਇਆ ਹੋਇਆ ਇਹ ਪਲਾਂਟ ਕਦੇ ਨਹੀਂ ਚੱਲਣਾ ਇਹ ਪਾਊਡਰ ਪਲਾਂਟ 'ਚ 11 ਕਰੋੜ ਰੁਪਏ ਦਾ ਕਪੜਾ ਕੀਤਾ ਇਹਨਾਂ ਨੇ ਮਿਲਕਫੈਟ ਨੇ ਰਲ ਕੇ ਪਰ ਇਹਦੀ ਕੋਈ ਜਾਂਚ ਵਗੈਰਾ ਜਾਂਚ ਇਹਨਾਂ ਨੇ ਕੁਝ ਨਹੀਂ ਕਰਨੀ ਸਾਡੇ ਕੋਲ ਸਬੂਤ ਹੈਗਾ ਉਸ ਚੀਜ਼ ਦੇ ਬਾਈ ਜੀ ਜਾ ਕੇ ਅੰਦਰ ਟੈਂਡਰ ਦੀਆਂ ਸ਼ਰਤਾਂ ਕਢਾ ਲਓ ਮੈਂ ਕੀ ਬੋਲ ਸਕਦਾ ਟੈਂਡਰ ਦੀਆਂ ਸ਼ਰਤਾਂ ਕਢਾ ਲਓ ਮੈਂ ਨਾਮ ਲੈ ਕੇ ਬੋਲ ਰਿਹਾ ਜੀ ਫੂਡ ਬਾਇਓਟੈਕ ਕੰਪਨੀ ਆ ਫਰੀਦাবাদ ਦੀ ਜਿਸ ਕੰਪਨੀ ਨੂੰ ਟੈਂਡਰ ਸੀ 2020 'ਚ 4 ਮਹੀਨੇ ਲਈ ਇਹਦੀ ਕੋਈ ਸ਼ਿਕਾਇਤ ਵਗੈਰਾ ਵੀ ਸ਼ਿਕਾਇਤਾਂ ਹਜ਼ਾਰਾਂ ਕੀਤੀਆਂ ਨੇ ਜੀ ਐਮ ਡੀ ਮਿਲਕਫੈਟ ਰਜਿਸਟਰਾਰ ਕੋਆਪਰੇਟਿਵ ਸੁਸਾਇਟੀਆਂ ਇੱਥੇ ਅੰਦਰ ਕੁਲਵੰਤ ਸਿੰਘ ਬੰਦਾ ਜੀ ਕਿੰਨੀ ਦੇਰ ਹੋ ਗਈ ਲਾਸਟ ਤੁਹਾਨੂੰ ਸੁਣੋ ਮੈਂ ਤੁਹਾਨੂੰ ਤੁਹਾਨੂੰ ਮੈਂ ਦੱਸਦਾ ਜੀ ਕੁਲਵੰਤ ਸਿੰਘ ਇੱਥੇ ਬੰਦਾ ਅੰਦਰ ਮਲਾਜਮ ਆ ਅੱਜ ਉਹ ਜ਼ਖਮੀ ਵੀ ਪਿਆ ਉਹਦੇ ਕੰਚ ਲੱਗਿਆ ਮੈਨੂੰ ਦੁੱਖ ਆ ਉਹਦੇ ਜ਼ਖਮੀ ਹੋਣ ਦਾ ਪਰ ਉਸ ਬੰਦੇ ਨੇ ਆਪਣੀ ਇੱਕ ਪ੍ਰਾਈਵੇਟ ਫਰਮ ਤਿਆਰ ਕੀਤੀ ਹੋਈ ਆ ਆਪਦੇ ਬੇਟੇ ਦੇ ਨਾਮ ਤੇ ਸਾਰੇ 6 ਸਾਲ ਦੇ ਵਿੱਚ 6 ਬਿੱਲ ਕੱਟੇ ਨੇ 6 ਅਮਰੀਕਾ ਨੂੰ ਨਟ 볼ਟ ਇੱਥੇ ਲਿਆ ਲਾ ਕੇ ਦੇ ਜਾਂਦਾ ਸਪਲਾਈ ਕਰੀ ਜਾਂਦਾ ਸਬਸਟੈਂਡਰਡ ਮਾਲ ਆ ਕਿਵੇਂ ਚੱਲੂਗਾ ਪਲਾਂਟ ਸਾਰਾ ਮਾਲ ਸਬਸਟੈਂਡਰਡ ਆ ਕਰੋੜਾਂ ਰੁਪਈਆ ਕਮਿਸ਼ਨ ਖਾਂਦੇ ਨੇ ਇਹ ਮਾਲ ਇਥੇ ਇੱਕ ਨੰਬਰ ਲੱਗੇ ਨਹੀਂ ਸਕਦਾ ਫੇਰ ਦੱਸੋ ਦਿਵਾਲੀ ਦਾ ਦਿਨ ਚੱਲਦੇ ਨੇ ਲੱਖਾਂ ਲੀਟਰ ਦੁੱਧ ਇਕੱਠਾ ਕਰਨ ਦੀ ਕੀ ਲੋੜ ਆ ਲੱਖਾਂ ਲੀਟਰ ਦੁੱਧ ਇਕੱਠਾ ਕੀਤਾ ਗਿਆ ਕਪੜਾ ਕਰਨ ਲਈ ਮਠਾਈਆਂ ਬਣਾਉਣੀਆਂ ਨੇ ਫੈਕਟਰੀ ਯੂਨਿਟ ਦੇ ਅੰਦਰ ਮੰਡੀ ਚਾਹੀਦੀ ਆ ਮਠਾਈ ਮਠਾਈ ਬਣਾਈ ਆ ਰੈਸਟ ਹਾਊਸ 'ਚ ਕਿਉਂਕਿ ਬਾਹਰੋਂ ਵਾਰ ਖੱਟੀ ਜਾਵੇ 4 ਦਿਨ ਪਹਿਲਾਂ ਚਲੰਦਰ ਫੜੀ ਗਈ ਮਠਾਈ ਨਿਕਲਦੀ ਇਹ ਬੰਦੇ ਕਰਦੇ ਕੀ ਨੇ ਸਰ ਬਹਤੇ ਕਪੜੇ ਚੋਰੀਆਂ ਜਿਹੜਾ ਬੋਇਲਰ ਹੈਗਾ ਉਹ ਲੱਗਦਾ ਤੁਹਾਨੂੰ ਕਿ ਗਲਤ ਬਣਿਆ ਹੋਇਆ ਸੀ ਜਾਂ ਨੱਟ ਦੇਖੋ ਜੀ ਇਹ ਟੈਕਨੀਕਲ ਮੈਟਰਾਂ ਪਰ ਮਾਲ ਸਬ ਸਟੈਂਡਰਡ ਯੂਜ਼ ਹੋਇਆ ਹੋਇਆ ਇੱਕ ਰਾਤ ਨੂੰ ਆਪਾਂ ਕੱਟੇ ਹੋਏ ਆ ਕਿ ਉਹਨਾਂ ਦੀ ਡੈਥ ਹੋਈ ਮੈਂ ਕਹਿੰਦਾ ਜੀ ਇਹਨਾਂ ਨਾਲ ਬੇਇਨਸਾਫੀ ਹੋਈ ਆ ਬੱਚੇ ਨਾਲ ਰਾਤ ਨੂੰ ਬੱਚੇ ਨੂੰ ਬੁਲਾ ਕੇ ਟ੍ਰਾਇਲ ਕਰਾਉਣ ਦੀ ਕੀ ਲੋੜ ਆ ਮੈਨੇਜਮੈਂਟ ਮੈਨੇਜਮੈਂਟ ਬਹੁਤ ਖਰਾਬ ਹੈ एज यू कैन सी इतनी ज्यादा पुलिस खड़ी है लेकिन तब भी कुछ नहीं कर पा रहे हैं ये लोग मेरे मम्मा तब वहाँ पे पढ़े हैं मम्मा को कोई पूछने भी नहीं आया और मम्मा को किसी फोर्थ पर्सन से पता लग रहा है कि पापा को कुछ हुआ है मम्मा को डायरेक्ट कॉल नहीं आई है और मेरे मम्मा यहीं पे जॉब करते हैं टेन ईयर्स का एक्सपीरियंस है मम्मा के पास भी लेकिन मैनेजमेंट बहुत खराब है यहाँ का ये कितने हुआ था ये इलेवन ओ क्लॉक के आसपास हादसा हुआ है और हमें साढ़े ग्यारह बारह के बजे आस लगा है और हम तो घर के बच्चे हैं हम लोगों को उससे भी लेट बताया गया क्योंकि हमारे बच्चे हमें नहीं बताया जाता टाइम पे अब मेरे मम्मा को देखो तब से रो ही जा रहे हैं इतना ज्यादा रो रहे है ना और बेर का में से मम्मा के ऑफिस में से कोई भी पूछने नहीं आया कि मेरी मम्मा को टेन इयर्स एक्सपीरियंस है यहाँ पे तो पापा को। और मेरे पापा को सेवेंटीन इयर्स एक्सपीरियंस है यहाँ पे मेरे पापा सीनियर ऑफिसर थे यहाँ पे वायरल डिपार्टमेंट के क्या था। पापा नाइन टू तो फाइव की यहाँ पे पूजा थी उसके बाद घर पर आए उसके बाद पापा की फ्रेंड की बर्थडे पार्टी थी पापा वहाँ पे केक कट करवा के घर पे आए हमारे दादी दादू बुआ हुए थे हम इकट्ठे बैठ के खाना खाया इंजॉय किया उसके बाद पापा को किसी अंकल का फोन आया कौन थे वो ऑफिस से फोन हुआ और फोर टू फाइव टाइम फोन आया है कि प्लीज आप आ जाओ यहाँ पे ट्रायल लेना है पापा ने कहा ट्रायल सुबह ले सकते हैं लेकिन उन्होंने मना कर दिया नहीं ट्रायल्स हम रात हुए लेंगे और हम सुबह बॉयलेट चला देंगे यही बात हुई थी लेकिन रात को प्रेशर इतना ज़्यादा बना मेरे ख्याल से वो लिट जो 450 फिफ्टी किलोग्राम्स की है पूरी की पूरी मेरे पापा के ऊपर आगे गिर गई है मेरे पापा की सारी बोन्स क्रैश हो चुकी है चेस्ट नहीं है तारे तीत नहीं है हैंड्स को पता नहीं क्या हुआ है ब्रेन पूरा बाहर आ गया एंड ऑल एंड ऑल एंड ऑल मेरे मम्मा वहाँ पे है वो आपको बुला रहे हैं आप सारे मेरे भाई जो उन सबने मेरा साथ दिया उसके लिए मैं आप सबका बहुत बहुत शुक्रिया अदा करू आपने जो मेरा साथ हूं। मैं उम्मीद करती हूँ जैसे अपने भाई का हमेशा साथ मेरा आगे भी ऐसे साथ जो मैं चाहती थी इन्होंने पूरा कर दिया अब आप सारे भी घर जाओ और मेरे पति याद मे जाते के लिए प्रार्थना करो ਮੈਂ ਜੋ ਡਿਮਾਂਡ ਕੀ ਆਪਕੇ ਪੂਰੇ ਕੀ ਜਾ ਰਹੀ ਹੈ ਆ ਹੋ ਗਈ ਨਹੀਂ ਹੋ ਗਈ ਬਸ ਮੇਰਾ ਪਤੀ ਨਹੀਂ ਆ ਸਕਦਾ ਬਾਕੀ ਸਭ ਹੋ ਗਿਆ ਠੀਕ ਹੋ ਨਹੀਂ ਆ ਸਕਦਾ ਪੱਤੀ ਦੇ ਅੰਦਰ ਹੀ ਹੋਣੀ ਹੈ ਗ੍ਰੈਸਟੀ ਸੀਗੀ ਤਾਂ ਕੁਝ ਵੈਲਫੇਅਰ ਡਿਪਾਰਟਮੈਂਟ ਵੱਲੋਂ ਹੁੰਦਾ ਲੇਬਰ ਡਿਪਾਰਟਮੈਂਟ ਵੱਲੋਂ ਹੁੰਦਾ ਸਾਰਾ ਮਿਲਾ ਕੇ ਤਕਰੀਬਨ ਕੋਈ 35-50 ਲੱਖ ਰੁਪਏ ਬਣਦਾ ਉਹ ਅਸੀਂ ਇਹਨਾਂ ਨੂੰ ਪੇ ਕਰਾਂਗੇ ਤਾਂ ਡੇਂਜ ਹੋ ਗਿਆ ਵਿਥਿਨ 10 ਡੇਸ ਅਸੀਂ ਇਹਨੂੰ ਪ੍ਰੋਮਿਸ ਕਰਿਆ ਵਿਥਿਨ 10 ਡੇਸ ਇਹਨਾਂ ਨੂੰ ਅਸੀਂ ਪੂਰਾ ਕਰ ਦਾਂਗੇ ਕਿਹੜੀ ਕਿਹੜੀ ਡਿਮਾਂਡ ਸੀਗੇ ਸਰ ਜਿਹੜੀਆਂ ਹੁਣ ਕੋਲਕੂ ਵੀ ਆ ਕੀਤੀ ਗਈਆਂ ਤੇ ਹੁਣ ਤੱਕ ਐਨਓ ਵੱਲੋਂ ਚੱਲ ਕੇ ਸਰ ਡਿਮਾਂਡ ਕੀ ਜੋ ਸਾਡੇ ਹੱਥ 'ਚ ਸੀਗਾ ਡਿਮਾਂਡ ਸੈਂਟਰ ਸੀ ਨੌਕਰੀ ਵਾਸਤੇ ਉਹ ਨੌਕਰੀ ਦਾ ਸ਼ੁਭਾਸ਼ਣ ਸੀ ਇਹਨਾਂ ਨੂੰ ਦਿੱਤਾ ਤੁਹਾਨੂੰ ਪੱਕਾ ਨੌਕਰੀ ਦਿੱਤੀ ਜਾਵੇਗੀ ਤੇ ਜੋ ਸਾਡੇ ਕਾਨੂੰਨ ਦੇ ਅੰਦਰ ਰਹਿ ਕੇ ਜੋ ਵੀ ਅਸੀਂ ਕਰ ਸਕਦੇ ਸੀ ਉਹ ਸੀ ਕੀਤਾ ਠੀਕ ਹੈ ਤੇ ਹੁਣ ਧਰਨਾਸ ਬਰਵਾਫਤ ਕਰ ਦਿੱਤਾ ਗਿਆ ਔਰ ਨਹੀਂ ਧਰਨਾ ਤਾਂ ਪਰਿਵਾਰ ਵੱਲੋਂ ਕੋਈ ਧਰਨਾ ਤੇ ਕੋਈ ਆਵਾਜ਼ ਨਹੀਂ ਦਿੱਤੀ ਗਈ ਸੀ ਧਰਨਾ ਕੋਈ ਇਹ ਜੀ ਕਰਲੀ ਹੈਗੀ ਧਰਨੇ ਫਿਰ ਵੀ ਵਰਕਰਾਂ ਨੂੰ ਕਿਹਾ ਗਿਆ ਵੀ ਆਪਣਾ ਇਹ ਜੋ ਵੀ ਰੋਜ਼ ਯਾਰ ਆਏ ਨੂੰ ਚੱਕ ਲਿਆ ਜਾਵੇ ਕਿਉਂਕਿ ਪਰਿਵਾਰ ਨਾਲ ਬਿਲਕੁਲ ਸੈਟਲਮੈਂਟ ਹੋ ਚੁੱਕੀ ਹੈ ਜੋ ਉਹਨਾਂ ਦਾ ਬਣਦਾ ਹੱਕ ਸੀ ਉਹ ਉਹਨਾਂ ਨੂੰ ਦਿੱਤਾ ਜਾਵੇਗਾ ਤੇ ਅਸੀਂ ਫਿਰ ਵੀ ਪਰਿਵਾਰ ਨੂੰ ਸਵਾਸਨ ਦੋਗੇ ਕਦੇ ਵੀ ਦਿਨ ਰਾਤ ਸਾਡੀ ਕਿਤੇ ਵੀ ਜ਼ਰੂਰਤਾਂ ਸਾਡਾ ਬੈਕਮੋਂ ਸਾਡਾ ਡਿਪਾਰਟਮੈਂਟ ਇਹਨਾਂ ਦੇ ਇਹ ਤਾਂ ਆਪਣੀ ਕਾਰਵਾਈ ਕਰਾ ਰਹੇ ਹੋ ਉਹਨਾਂ ਨੂੰ ਕਿਹਾ ਵੀ ਕਾਰਵਾਈ ਕਰਾ ਪੁਲਿਸ ਦਾ ਕਾਰਵਾਈ ਕਰ ਸਕਦੀ ਹੈ ਪਰ ਉਹ ਕੀ ਕਹਿਣਾ ਪਰਿਵਾਰ ਨੇ ਸਾਨੂੰ ਦਾ ਅਸੀਂ ਤਾਂ ਬਿਆਨ ਲਿਖਿਆ ਹੈ ਉਹਨਾਂ ਨੇ ਪਰਿਵਾਰ ਨੇ ਬਿਆਨ ਲਗਾਇਆ ਹੁਣ ਉਹਤੇ ਸਾਈਨ ਹੋ ਗਏ ਤਾਂ ਅਸੀਂ ਕਾਰਵਾਈ ਕਰ ਦੇਵਾਂਗੇ ਕੀ ਕਹਿ ਰਿਹਾ ਪਰਿਵਾਰ ਕੀ ਨੌਕੀ ਪਰਮਾਤੋਤ ਨਾਲ ਲਾਇਆ ਕਿਹੜਾ ਧਰਨਾ ਦਾ ਨਹੀਂ ਲਾਇਆ ਜੀ ਹੁਣ ਇਹ ਆਪਣੀ ਕਾਰਵਾਈ ਕਰਾਉਣੀ ਹੈ ਉਹਨੀਆਂ ਕਾਰਵਾਈ ਆਪਣੀ ਕਰਾਉਣੀ ਹੈ ਅੰਦਰ ਜੀਐਮ ਤਾਂ ਕਹਿ ਰਹੇ ਸੀ ਉਹਨਾਂ ਨੂੰ 50 ਲੱਖ ਰੁਪਏ ਉਹ ਤਾਂ ਡਿਊਸ ਦੇ ਰਹੇ ਉਹ ਤਾਂ ਦੇਖੋ ਉਹ ਤਾਂ ਜੀਐਨ ਨੂੰ ਪਤਾ ਹੋਊਗਾ ਮੇਰਾ ਉਹ ਕੋਈ ਦੱਸਣ ਦਾ ਜੀ ਨਹੀਂ ਹੈਗੀ ਮੈਂ ਤਾਂ ਇਹ ਤੇ ਬਦਲ ਲੈਂਡ ਆਰਡਰ ਵਾਸਤੇ ਆਇਆ ਠੀਕ ਹੈ ਨਾ ਇਹਨਾਂ ਨੂੰ ਕਿਹਾ ਵੀ ਜੋ ਤੁਹਾਡੀ ਬੰਦੀ ਕਰਵਾਏ ਇਹ ਕਰਨੇ ਤਿਆਰ ਆ ਬਿਆਨ ਲਿਖਾਓ ਬਿਆਨ ਲਿਖੇਗੀ ਬਿਆਨ ਲਿਖਾ ਰਹੇ ਆ ਜੀ ਉਹ ਇਹ ਤਾਂ ਉਹ ਹੀ ਦੱਸ ਸਕਦੇ ਆ ਨਹੀਂ ਤੁਹਾਡੇ ਕੋਲ ਧਿਆਨ ਲਿਖਾਈ ਮੈਂ ਕਿਹਾ ਜੀ ਵੀ ਇਹ ਤਾਂ ਉਹ ਹੀ ਦੱਸ ਸਕਦੇ ਆ ਬਿਲਕੁਲ ਜੀ ਜਿਹੜਾ ਮਦ